ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲਾਵਾਂਗੇ ਕੋਈ ਹਾਈਬ੍ਰਿਡ ਪਨੀਰੀ ਗੋਭੀ ਦੀ। ਤੇ ਇੱਧਰ ਅਸੀਂ ਕੱਲ੍ਹ ਪਾਣੀ ਲਾਇਆ ਸੀ ਵੱਟਾਂ ਬਣਾ ਕੇ, ਤੇ ਅੱਜ ਇੱਥੇ ਅਸੀਂ ਗੋਭੀ ਲਾਵਾਂਗੇ, ਪਰਲੀ ਸਾਈਡ ਫੁੱਲ ਗੋਭੀ ਲਾਵਾਂਗੇ, ਬੰਦ ਗੋਭੀ ਤੇ ਫੁੱਲ ਗੋਭੀ ਦੋਵੇਂ ਲਾਵਾਂਗੇ। ਤੁਹਾਨੂੰ ਸਾਰੀ ਵੀਡੀਓ ਵਿੱਚ ਦੱਸਾਂਗੇ। ਹਾਂਜੀ ਦੋਸਤੋ, ਅਸੀਂ ਗੋਭੀ ਇੱਧਰ ਫੁੱਲ ਗੋਭੀ ਤਾਂ ਲਾਤੀ, ਬੰਦ ਗੋਭੀ ਸਾਡੀ ਅੱਧੀ ਲੱਗ ਗਈ, ਅੱਧੀ ਕੱਲ੍ਹ ਨੂੰ ਲਾ ਦਾਂਗੇ। ਤੇ ਜਿਹੜੀ ਇਹ ਬੂਟੇ ਤੋਂ ਬੂਟੇ ਦਾ ਫਾਸਲਾ ਰੱਖਿਆ, ਉਹ ਅਸੀਂ 1 ਤੋਂ 1.5 ਗਿੱਠ ਦਾ ਰੱਖਿਆ। ਤੇ ਪਹਿਲੇ ਦਿਨ ਇਹ ਜਿੰਨੇ ਵੀ ਪੌਦੇ ਹੁੰਦੇ ਆ ਮੁਰਝਾ ਜਾਂਦੇ ਆ, ਬਟ ਦੂਜੇ ਦਿਨ ਇਹ ਚੱਕ ਲੈਂਦੇ ਆ ਜੀ ਸਿਰ। ਪੂਰੇ ਸਾਡੇ ਇਹ ਇੰਨੇ ਥਾਂ ਦੇ ਵਿੱਚ ਕਮ ਸੇ ਕਮ ਇਹ 1000 ਤੋਂ 1500 ਦੇ ਬੂਟਾ ਇੰਨੇ ਥਾਂ ਵਿੱਚ ਲੱਗ ਚੁੱਕਿਆ।
ਖਾਲੀਆਂ ਜ਼ਿਆਦਾਤਰ ਡੂੰਘੀਆਂ ਹੋਣ ਤਾਂ ਕਿ ਬੈੱਡ ਉੱਤੇ ਉਹਦਾ ਪਾਣੀ ਨਾ ਆਵੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬੀਜਣ ਲੱਗੇ ਹਾਂ ਮਟਰ, ਤੇ ਇਹ ਜਿਹੜਾ ਬੀਜ ਹੈ ਇਹ ਐਡਵਾਂਟਾ ਦਾ ਬੀਜ ਹੈ ਤੇ GS10 ਇਹ ਬੀਜ ਦੀ ਕਿਸਮ ਹੈ। ਇਹ ਕਨਾਲ ਦੇ ਵਿੱਚ ਪੈਂਦਾ ਜੀ, ਪੈਂਦਾ 3 ਕਿਲੋ, ਠੀਕ ਹੈ। ਤੇ ਅਸੀਂ ਲਾਉਣਾ ਇਹਦੇ ਨਾਲ 5 ਮਰਲੇ, ਤੇ ਇਸ ਕਰਕੇ ਅਸੀਂ ਇਹਦਾ 1 ਕਿਲੋ ਬੀਜ ਲਿਆਂਦਾ, ਉਹ 3 ਕਿਲੋ ਇਹ ਕਨਾਲ ਦੇ ਵਿੱਚ ਪੈਂਦਾ, ਠੀਕ ਹੈ। ਤੇ ਹੁਣ ਲੱਗੇ ਹਾਂ ਬੀਜਣਾ, ਤੇ ਫੇਰ ਤੁਹਾਨੂੰ ਦੱਸਾਂਗੇ ਕਿੱਦਾਂ ਇਹ ਬੀਜ ਕਿੰਨੇ ਕਿੰਨੀ ਵਿੱਥ ਤੇ ਰੱਖਣਾ ਹੈ ਤੇ ਕੀ ਕੀ ਇਹਦਾ ਹਿਸਾਬ ਕਿਤਾਬ ਹੈ। ਚੱਲ ਪਿਆ। ਤੇ ਹੁਣ ਆਪਾਂ ਲੱਗੇ ਜੀ ਮਟਰ ਬੀਜਣ। ਮਟਰ ਬੀਜਣ ਤੋਂ ਪਹਿਲਾਂ ਖਿਆਲ ਇਹ ਰੱਖਣਾ ਵੀ ਜਿਹੜਾ ਇਹ ਦਾਣੇ ਤੋਂ ਦਾਣੇ ਦਾ ਫਾਸਲਾ ਰੱਖਣਾ, ਉਹ 4 ਉਂਗਲਾਂ ਦਾ ਰੱਖਣਾ, ਠੀਕ ਹੈ। ਕਈ ਅਗੇਤੀ ਫਸਲ ਲਾਉਂਦੇ ਆ ਤੇ ਕਈ ਪਛੇਤੀ ਲਾਉਂਦੇ ਆ। ਜਿਹੜੀ ਅਗੇਤੀ ਲਾਉਂਦੇ ਆ ਜੀ, ਉਹ ਸਤੰਬਰ ਦਾ ਲਾਸਟ ਮਹੀਨਾ ਹਫ਼ਤਾ ਤੇ ਅਕਤੂਬਰ 15 ਤੱਕ ਲੱਗਦਾ। ਜਿਹੜਾ ਪਛੇਤਾ ਹੋਵੇ ਮਟਰ, ਉਹ ਲੱਗਦਾ ਜੀ ਅਕਤੂਬਰ ਦਾ ਆਖਰੀ ਹਫ਼ਤਾ ਤੇ ਨਵੰਬਰ 15 ਤੱਕ, ਠੀਕ ਹੈ ਜੀ। ਪਰ ਤੁਸੀਂ ਦੋਵੇਂ ਹੀ ਅਗੇਤੀ ਪਛੇਤੀ ਲਾ ਕੇ ਇਹਦਾ ਰੇਟ ਵਧੀਆ ਲੈ ਸਕਦੇ ਹੋ, ਠੀਕ ਹੈ। ਤੇ ਜਿਹੜੇ ਹੁਣ ਅਸੀਂ ਬੈੱਡ ਬਣਾਏ ਵੇ ਆ, ਇਹ ਕੱਲ੍ਹ ਹਲ ਨਾਲ ਬਣਾਏ ਵੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਇਹ ਹੋ ਸਕੇ ਵੀ ਤੁਸੀਂ ਸੁੱਕੇ ਤੋਂ ਸੁੱਕੀ ਵੱਟ ਰੱਖਣੀ ਹੈ, ਤਾਂ ਕਿ ਮਟਰ ਲਾਉਣਾ ਓਨਾ ਹੀ ਸੌਖਾ ਰਹਿੰਦਾ। ਤੇ